ਸਰਸ ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜਾ ਆ ਰਿਹਾ ਹੈ ਤੇ ਕਾਫੀ ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਫੈਸਟਿਵ ਸੀਜ਼ਨ ਆ ਰਿਹਾ 골ਡ ਲੋਕੀ ਖਰੀਦਣਾ ਪਸੰਦ ਕਰੋਗੇ ਕਿ ਨਹੀਂ ਦੇਖੋ ਜਿਹੜੇ ਹੜ੍ਹ ਹੈਗੇ ਆ ਹੱਲੇ ਸਾਡੇ ਅਰਬਨ ਸੈਗਮੈਂਟ ਨੂੰ ਘੱਟ ਇਫੈਕਟ ਕੀਤੇ ਹੈ ਤੇ ਰੂਰਲ ਸੈਗਮੈਂਟ ਨੂੰ ਬਹੁਤ ਇੰਪੈਕਟ ਕੀਤਾ ਉਹਨਾਂ ਨੇ ਤੇ ਉਹਦੇ ਉੱਤੇ ਜਿਹੜੇ ਰੂਰਲ ਏਰੀਆ ਜਿਹੜਾ ਬਾયર ਹੈਗਾ ਉਹ ਪਹਿਲਾਂ ਆਪਣਾ ਕੰਮ ਠੀਕ ਕਰਾਏਗਾ ਔਰ ਗਰਦੀ ਜ਼ਰੂਰਤਾਂ ਪੂਰੀ ਕਰੇਗਾ ਹੱਲੇ ਫੈਸਟਿਵ ਸੀਜ਼ਨ ਤੋਂ ਉਹਦਾ ਇੰਪੈਕਟ ਬਹੁਤ ਆਏਗਾ ਮੇਰੇ ਹਿਸਾਬ ਨਾਲ ਹੜ੍ਹ ਦਾ ਤੇ ਨਾਲ ਤਾਂ ਦੇਖੋ ਲਿੰਕ ਰ ਹੈ ਹੀ ਹੈ ਕਾਰੋਬਾਰ ਤੇ ਬਾਕੀ ਰਹੀ ਗੱਲ ਸੋਨੇ ਦਾ ਇਫੈਕਟ ਪਿਆ ਹੈ ਜਿਆਦਾ ਰੇਟ ਨੇ ਮਾਰ ਮਾਰੀ ਹੋਈ ਹੈ ਫਸਟਿਵ ਸੀਜ਼ਨ ਤੇ ਕਿਸਾਨਾਂ ਦਾ ਵੀ ਥੋੜਾ ਜਿਹਾ ਇਸ਼ੂ ਪੈ ਗਿਆ ਜਿਵੇਂ ਹਰੇਕ ਬੰਦਾ ਥੋੜਾ ਜਿਹਾ ਉਧਰ ਕਨਵਰਟ ਹੋ ਗਿਆ ਕੋਈ ਲੋਕ ਸੇਵਾ ਕਰ ਰਿਹਾ ਵੈ ਤੇ ਆਫਰ 올 ਹੁਣ ਹਰ ਇੱਕ ਚੀਜ਼ ਮਹਿੰਗਾਈ ਹੋ ਰਹੀ ਹੈ ਸਾਡੇ ਕੋਲ ਤਾਂ ਜਿਹੜਾ ਹੈਗਾ ਕਸਟਮਰ ਨੇ ਸਭ ਤੋਂ ਲਾਸਟ ਜਾਣਾ ਉਹ ਸਾਰੀ ਇੱਕ ਤਰ੍ਹਾਂ ਦੀ ਸਪੋਇਲ ਹੋ ਗਈ ਹੈ ਉਹਨਾਂ ਕੋਲ ਆਪਣਾ ਨਹੀਂ ਰਾਸ਼ਨ ਹੈਗਾ ਜਿਵੇਂ ਉਹ ਵੀ ਹੁਣ ਜਿਵੇਂ ਲੋਕ ਸੇਵਾ ਕਰ ਰਹੇ ਨੇ ਲੋਕੀ ਉਹੀ ਪੰਚਾਰ ਰਹੇ ਨੇ ਉਹਨਾਂ ਦਾ ਜੋ ਵੀ ਬੇਸਿਕ ਨੀਡਸ ਹੈਗੀਆਂ ਨੇ ਸਾਡੇ ਦਾ ਫਿਰ ਮੈਡਮ ਬਹੁਤ ਦੂਰ ਦੀ ਗੱਲ ਆ ਸਾਡੀ ਤਾਂ ਪੋਸਟ ਕਰਕੇ ਥੋੜਾ ਜਿਆ ਫਿਰ ਸਾਡੇ ਕੰਮ ਤੇ ਬਹੁਤ ਜਿਆਦਾ ਇੰਪੈਕਟ ਪਾਊਗਾ ਇਸ ਜੀ ਸਰ ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜਾ ਆ ਰਿਹਾ ਤੇ ਕਾਫੀ ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਫੈਸਟਿਵ ਸੀਜ਼ਨ ਆ ਰਿਹਾ 골ਡ ਲੋਕੀ ਖਰੀਦਣਾ ਪਸੰਦ ਕਰੋਗੇ ਕਿ ਨਹੀਂ ਕਰੋਗੇ ਦੇਖੋ ਜਿਹੜੇ ਹੜ੍ਹ ਹੈਗੇ ਆ ਹੱਲੇ ਸਾਡੇ ਅਰਬਨ ਸੈਗਮੈਂਟ ਨੂੰ ਘੱਟ ਅਫੈਕਟ ਕੀਤੇ ਆ ਤੇ ਰੂਰਲ ਸੈਗਮੈਂਟ ਨੂੰ ਬਹੁਤ ਇੰਪੈਕਟ ਕੀਤਾ ਉਹਨਾਂ ਨੇ ਤੇ ਉਹਦੇ ਉੱਤੇ ਜਿਹੜੇ ਰੂਰਲ ਏਰੀਆ ਜਿਹੜਾ ਬਾયર ਹੈਗਾ ਉਹ ਪਹਿਲਾਂ ਆਪਣਾ ਕਾਰ ਠੀਕ ਕਰਾਏਗਾ ਔਰ ਕਰਦੀ ਜ਼ਰੂਰਤਾਂ ਪੂਰੀ ਕਰੇਗਾ ਹਲੇ ਫੈਸਟਿਵ ਸੀਜ਼ਨ ਤੇ ਉਹਦਾ ਇੰਪੈਕਟ ਬਹੁਤ ਆਏਗਾ ਮੇਰੇ ਹਿਸਾਬ ਨਾਲ ਲੇਕਿਨ ਅਰਬਨ ਬਿਲਕੁਲ ਠੀਕ ਰਿਹਾ ਹੈ ਸਾਡਾ ਏਰੀਆ ਤਾਂ ਇਸ ਕਰਕੇ ਸਾਨੂੰ ਉਮੀਦ ਹੈਗੀ ਹੈ ਕਿ ਬਹੁਤ ਜ਼ਿਆਦਾ ਇੰਪੈਕਟ ਸਿਟੀ ਤੇ ਨਹੀਂ ਆਣਾ ਚਾਹੀਦਾ ਸਰ ਜਿਵੇਂ ਪ੍ਰਾਈਸਿਸਟ ਚੇਂਜ ਹੋਇਆ 골ਡ ਪ੍ਰਾਈਸ ਵਧਿਆ ਹੈ ਤੇ ਸਿਲਵਰ ਪ੍ਰਾਈਸ ਵਧਿਆ ਉਹ ਸਾਡੇ ਦਰਸ਼ਕਾਂ ਨੂੰ ਦੱਸਿਓ ਕਿੱਦਾਂ ਦੇਖੋ 골ਡ ਇੱਕ ਅੱਪਵਰਡ ਟ੍ਰੈਂਡ ਤੇ ਹੈ ਇੰਟਰਨੈਸ਼ਨਲ ਵਜਾਇਆ ਕਰਕੇ बिकॉज ਇੰਟਰਨੈਸ਼ਨਲ ਅਨਸਰਟਨਟੀਜ਼ ਬਹੁਤ ਚੱਲ ਰਹੀਆਂ ਹਨ ਔਰ ਇਹ ਕੰਟੀਨਿਊਸਲੀ 1,8000 ਦਾ ਮਾਰਕ ਵੀ ਪਾਰ ਕਰ ਚੁੱਕਿਆ ਹੈ ਫॉर 24 ਕੈਰੇਟਸ ਠੀਕ ਹੈ ਨਾ ਤੇ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਧ ਏ ਵਧੀ ਰਹਿਤ ਅਸੀਂ ਇਹੀ ਰਿਕੁਐਸਟ ਕਰਾਂਗੇ ਜਿਹੜੇ ਜੈਨੂਨ ਬਾਏਰਸ ਹੈਗੇ ਆ ਇਸ ਪੀਰੀਅਡ ਦੇ ਜਿਹੜੇ ਬੰਦੇ ਲੁਕ ਆਫ ਕਰ ਰਹੇ ਸੀ ਕਿ ਵੀ ਅਸੀਂ ਹੁਣ ਕੁਝ ਖਰੀਦ ਦੀਏ ਫੈਸਟਿਵ ਸੀਜ਼ਨ ਵੇਲੇ ਇਹ ਅੱਛਾ ਟਾਈਮ ਹੈ ਖਰੀਦਣ ਵਾਸਤੇ ਔਰ ਕੋਈ GST ਦੇ ਰੀਜਿਮ ਦਾ ਚੇਂਜ 골ਡ ਵਾਸਤੇ ਨਹੀਂ ਹੈ 3% ਪਹਿਲਾਂ ਸੀ ਉਹ ਕੰਟੀਨਿਊ 3% ਹੀ ਰਹਿ ਰਹੇ ਹੈ ਸਿਲਵਰ ਸਰ ਸਿਲਵਰ ਦਾ ਪ੍ਰਾਈਸ ਕਿਦਾਂ ਸਿਲਵਰ ਨਹੀਂ ਡੀਲ ਕਰਦੇ تھے ਲੇਕਿਨ ਸਿਲਵਰ ਦੇ ਵਿੱਚ ਵੀ ਉਛਾਲ ਬਹੁਤ ਹੈਗਾ ਸਿਲਵਰ ਵੀ ਜਿਹੜਾ ਹੈਗਾ ਕਾਫੀ ਮਹਿੰਗਾ ਹੋ ਰਿਹਾ ਹੈ ਔਰ ਉਹ ਵੀ ਸਵਾ ਲੱਖ ਦੇ ਕਰੀਬ ਹੋ ਜਾਏਗਾ ਹੁਣ ਸਰ ਜਿਵੇਂ ਧੰਤੀ ਰਸਾਰੇ ਹੈ ਧੰਤੀ ਰਸਤੇ ਕਾਫੀ ਲੋਕਾਂ ਨੂੰ ਹੁੰਦਾ ਹੈ ਕਿ ਅਸੀਂ ਕੁਛ ਨਾ ਕੁਛ ਬਣਾਈਏ 골ਡ ਦਾ ਈਵਨ ਤੋਂ ਛੋਟੀ ਤੋਂ ਛੋਟੀ ਚੀਜ਼ ਬਣਾਈਏ ਉਹ ਜਿਵੇਂ ਜੀਵਿੰਦਾ ਹੈ ਉਹ ਜਿਆਦਾ ਰੂਰਲ ਏਰੀਆਜ਼ ਜਿਵੇਂ ਤੁਸੀਂ ਗੱਲ ਕੀਤੀ ਉਹ ਜਿਆਦਾ ਪਸੰਦ ਕਰਦੇ ਆ ਕਿ ਅਸੀਂ ਖੁੱਲਾ ਖਰਚਾ ਕਰਾਂਗੇ ਤਿਹਾਰਾ ਦੇ ਉੱਤੇ ਉਹਦਾ ਇਫੈਕਟ ਪਵੇਗਾ ਹਾਂਜੀ ਇਫੈਕਟ ਪਵੇਗਾ ਬਿਕਾਉਜ਼ ਹੁਣ ਜਿਹੜਾ 골ਡ ਦੀ ਛੋਟੀ ਤੋਂ ਛੋਟੀ ਆਈਟਮ ਹੈਗੀ ਹੈ ਉਹ ਵੀ ਕਾਫੀ ਮਹਿੰਗੀ ਹੋ ਜਾਂਦੀ ਹੈ ਨੰਬਰ 1 ਲੇਕਿਨ ਦੂਜੇ ਪਾਸੇ ਅਗਰ ਦੇਖੀਏ ਤਾਂ ਬਹੁਤ ਅੱਛੀ ਸੇਵਿੰਗ 골ਡ ਪ੍ਰੋਵਾਈਡ ਕਰ ਰਿਹਾ ਤੁਸੀਂ ਅਗਰ ਐਵਰੇਜ ਪ੍ਰਾਈਸ ਇਨਕਰੀਸ ਦੇਖੋਗੇ ਜਿਨੇ ਪਿਛਲੇ ਸਾਲ 골ਡ ਦੇ ਵਿੱਚ ਇਨਵੈਸਟ ਕੀਤਾ ਹੈ ਤੇ ਉਹਦੀ ਜਿਹੜੀ ਕੀਮਤ ਹੈ ਕਰੀਬ 25 ਤੋਂ ਲੈ ਕੇ 30% ਤੱਕ ਵੱਧ ਚੁੱਕੀ ਹੈਗੀ ਹੈ ਇਸ ਕਰਕੇ ਸਟਾਕ ਮਾਰਕੀਟ ਤੋਂ ਵੀ ਬੈਟਰ ਰਿਟਰਨ 골ਡ ਦੇ ਰਿਹਾ ਤੇ ਲੋਕ ਬਹੁਤ ਲੋਕਾਂ ਦਾ ਰੁਝਾਵ ਕਾਫੀ ਸਟਰੋਂਗ ਹੈ ਐਸ ਵਾਂ ਤੇ ਤੁਸੀਂ ਜਿਹੜੇ ਜਿਆਦਾ ਯੂਥ ਹੁੰਦੇ ਆ ਉਹ ਸਟਾਕ ਮਾਰਕੀਟ ਵੱਲ ਬਹੁਤ ਭਜਦੇ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ 골ਡ ਖਰੀਦਣ ਨਹੀਂ ਦੇਖਿਓ ਬਿਜ਼ਨਸ ਰੀਜ਼ਨ ਕਰਕੇ ਨਹੀਂ ਮੈਂ ਕਹਿਣਾ ਕਹਾਂਗਾ ਸਟਾਕ ਮਾਰਕੀਟਸ ਇੰਟਰਨੈਸ਼ਨਲ ਕੰਡੀਸ਼ਨਸ ਕਰਕੇ ਬਹੁਤ ਉੱਪਰ نیچے ਜਾਂਦੀ ਹੈ ਰੋਜ਼ ਦਾ ਉਛਾਲ ਤਰ ਹੈਗਾ ਲੇਕਿਨ ਸਾਨੂੰ ਉਮੀਦ ਹੈ ਕਿ ਗਵਰਨਮੈਂਟ ਨੇ ਕਾਫੀ ਕੰਸੈਸ਼ਨਸ ਦਿੱਤੀਆਂ ਹਨ ਜੀਐਸਟੀ ਦੇ ਕਰਕੇ ਇਸ ਕਰਕੇ ਸਟਾਕ ਮਾਰਕੀਟ ਦੇ ਪੋਜ਼ਿਟਿਵ ਰਿਜ਼ਲਟਸ ਆਣੇ ਚਾਹੀਦੇ ਜਿੱਥੇ ਹੋਲਡ ਕਰ ਰਹੀ ਹੈ ਸਟਾਕ ਮਾਰਕੀਟ ਬਹੁਤ ਹੀ ਜ਼ਿਆਦਾ ਉੱਪਰ ਨਜ਼ਰ ਨਹੀਂ ਆ ਰਹੀ ਜਾਏਗੀ ਬਟ ਇਹ ਜ਼ਰੂਰ ਹੈਗਾ ਕਿ 80000 81 82000 ਦਾ ਜਿਹੜਾ ਸੈਂਸੈਕਸ ਦਾ ਚੱਲ ਰਿਹਾ ਹੈ ਇਹ ਹੋਲਡ ਕਰੇਗਾ ਔਰ ਸਟੈਡੀ ਰਹੇਗੀ ਲੇਕਿਨ 골ਡ ਦੇ ਵਿੱਚ ਐਕਸੈਪਸ਼ਨਲ ਰਿਟਰਨ ਹੈਗੀ ਹੈ ਬਿਕੋਜ਼ 골ਡ ਦੀ ਪ੍ਰਾਈਸਿਸ ਹਲੇ ਵਧਣ ਵਧਣ ਵਾਲੇ ਪਾਸੇ ਚੱਲ ਰਹੀ ਕਿਸੇ ਸੈਂਕਿਊ ਸਰ ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜਾ ਆ ਰਹੀਆਂ ਨੇ ਤੇ ਵੱਖ-ਵੱਖ ਏਰੀਆ ਜੋ ਕਿ ਹੈ ਪ੍ਰਭਾਵਿਤ ਹੋਏ ਨੇ ਤੇ ਉਹਦਾ 골ਡ ਦੇ ਉੱਤੇ ਕਿੰਨਾ ਕੋ ਅਸਰ ਪਏਗਾ ਆਉਣ ਵਾਲਾ ਫੈਸਟਿਵ ਸੀਜ਼ਨ ਹੈ ਉਹ ਕਿਦਾਂ ਲੱਗੇਗਾ ਨਹੀਂ ਲੱਗੇਗਾ ਹਟਦਾ ਤੇ ਨਾਲ ਤਾਂ ਦੇਖੋ ਲਿੰਕ ਰ ਹੈ ਹੀ ਹੈ ਕਾਰੋਬਾਰ ਤੇ ਬਾਕੀ ਰਹੀ ਗੱਲ ਸੋਨੇ ਦਾ ਇਫੈਕਟ ਪਿਆ ਹੈ ਜਵਾ ਰੇਟ ਨੇ ਮਾਰ ਮਾਰੀ ਹੋਈ ਹੈ ਰੇਟ ਕੀ ਸਰ ਦੱਸ ਸਕਦੇ ਰੇਟ ਚੱਲ ਰਹੀ ਹੈ ਅਸਲ 111000 ਰੁਪਏ ਤੋਲਾ ਰੇਟ ਆ ਉਹ ਥੋੜਾ ਨਹੀਂ ਹੁੰਦਾ ਬਹੁਤ ਜ਼ਿਆਦਾ ਹੈ ਬਿਲਕੁਲ ਓਵਰ ਰੇਟ ਜਾ ਰਿਹਾ ਹੈ ਬਾਕੀ ਇਹਦੇ ਬਾਰੇ ਕੋਈ ਇੰਟਰਨੈਸ਼ਨਲ ਰੇਟ ਬਾਅਦ ਕੋਈ ਇੰਡੀਆ ਦਾ ਇਕੱਲੇ ਦਾ ਰੇਟ ਵੇ ਆਪਾਂ ਕਹੀਏ ਲੈ ਵੀ ਇੰਡੀਆ ਦੀ ਕੋਈ ਕਮੀ ਹੈ ਹਾਂਜੀ ਇੰਟਰਨੈਸ਼ਨਲ ਰੇਟ ਵੱਧ ਰਿਹਾ ਹੈ ਐਸੀ ਕੁਝ ਕਰ ਨਹੀਂ ਸਕਦਾ ਮੀਡਲ ਕਲਾਸ ਬੰਦਾ ਜੋ ਕਿ ਹੈ ਉਹ ਸੋਨਾ ਨਹੀਂ ਖਰੀਦ ਸਕਦਾ ਉਹ ਤਾਂ ਸੋਚ ਨਹੀਂ ਸਕਦਾ ਸੋਨਾ ਲੈਣ ਜੱਗਾ ਜੇ ਕਿਸੇ ਨੂੰ 75 ਲੱਖ ਰੁਪਏ ਵੀ ਕਿੰਨਾ ਸੈਲਰੀ ਹੈਗੀ ਹੈ ਤੇ ਉਹ ਕੀ ਸੋਨਾ ਲਏਗਾ ਕਿਉਂਕਿ ਇੱਕ ਤੋਲਾ ਸੋਨਾ ਅਹਲੇ 1 ਲੱਖ ਤੋਂ ਉੱਪਰ ਪੈ ਰਿਹਾ ਠੀਕ ਹੈ ਸਰ ਸਰ ਜਿਵੇਂ ધੰਤੀ ਰਸਾਨ ਅਲਾਵਾ ਜਿਹੜੇ ਜਿਆਦਾ ਜੱਟ ਜੀਵਿਦਾਰ ਹੁੰਦੇ ਆ ਉਹ ਖੁੱਲਾ ਖਰਚਾ ਕਰਦੇ ਆ ਆਪਣੇ ਤਿਉਹਾਰਾਂ ਦੇ ਉੱਤੇ ਪਰ ਜਿਵੇਂ ਬਾੜ ਦੇ ਕਾਰਨ ਉਹਨਾਂ ਦੀ ਫਸਲਾ ਵਗੈਰਾ ਜੋ ਵੀ ਪ੍ਰਭਾਵਿਤ ਹੋਈਆਂ ਨੇ ਉਹਦਾ ਅਸਰ ਪਏਗਾ ਦੇਖੋ ਉਹਦਾ ਅਸਰ ਤਾਂ ਬਹੁਤ ਜ਼ਿਆਦਾ ਹੈਗਾ ਵਾ ਮਾਰਕੀਟ 'ਚ ਕਰਨਾ ਉਹ ਜਿੱਦਾਂ ਫਸਲਾਂ ਨੇ ਹਰਾ ਹੋ ਗਈਆਂ ਉਹ ਉਹ ਤਾਂ ਫਸਲਾਂ ਦੇ ਬੈਠੇ ਹੁੰਦੇ ਆ ਨਾ ਹਾਂਜੀ ਇਸ ਕਰਕੇ ਹਰ ਚੀਜ਼ ਸਰ ਹਰ ਕੰਮ ਤੇ ਅਸਰ ਹੈਗਾ ਜੀ ਸਰ ਜੀਐਸਟੀ ਦਾ ਜਿਵੇਂ ਚਾਰ ਸਲੈਬ ਸੀਗੇ ਹੁਣ ਦੋ ਸਲੈਬਸ ਹੀ ਰਹਿ ਗਏ ਉਹਦਾ ਅਸਰ ਪਿਆ 골ਡ ਤੇ ਜੀਐਸਟੀ ਜਿਹੜੀ ਦੇਖੋ ਉਹ ਤਾਂ ਬਿੱਲ ਤੇ ਡਿਪੈਂਡ ਕਰਦਾ ਹੈ ਗਾਹਕ ਕੋਸ਼ਿਸ਼ ਕਰਦਾ ਬਿੱਲ ਨਾ ਹੀ ਲਈਏ ਲੇਕਿਨ ਬਿੱਲ ਕੱਟਣੇ ਤੇ ਸਾਨੂੰ ਪੈਂਦਾ ਹੀ ਹੈ ਜੀ ਜਿੱਦਾਂ ਮਰਜ਼ੀ ਕਰੀਏ ਹਾਂਜੀ ਉਹਦਾ ਅਸਰ ਜਿਵੇਂ ਚੇਂਜ ਹੋਇਆ ਉਹਦਾ ਅਸਰ ਨਹੀਂ ਹੋਇਆ 골ਡ ਤੇ ਅਸਰ ਤਾਂ ਹੈ ਹੀ ਹੈ ਜੀ ਆਪਣੇ ਇੰਨੀ ਕੋਈ ਜੀਐਸਟੀ ਕੋ ਪਰ ਲੱਗੇ ਹਰ ਕੋ ਸੋਚਦਾ ਵੈ ਹਾਂਜੀ ਠੀਕ ਹੈ ਸਰ ਓਕੇ ਸਰ ਥੈਂਕ ਯੂ ਸਰ ਜਿਵੇਂ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆਈ ਹੈ ਤੇ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਜਿਵੇਂ ਫੈਸਟਿਵ ਸੀਜ਼ਨ ਆਉਣ ਵਾਲਾ ਅੱਗੇ ਉਹਦਾ 골ਡ ਦੇ ਉੱਤੇ ਅਸਰ ਪਏਗਾ ਬਿਲਕੁਲ ਮੈਡਮ 골ਡ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੁਣ ਜਿਵੇਂ ਆਪਾਂ ਰੇਟ ਹੀ ਲਾ ਕੇ ਚੱਲੀਏ 1 ਲੱਖ ਅੱਜ ਦਾ ਰੇਟ 10000 ਰੁਪਿਆ ਹੋ ਗਿਆ ਵਾ ਤੇ ਉਹਦੇ ਨਾਲ ਹੁਣ ਫੈਸਟਿਵ ਸੀਜ਼ਨ ਤੇ ਕਿਸਾਨਾਂ ਦਾ ਵੀ ਥੋੜਾ ਜਿਹਾ ਇਸ਼ੂ ਪੈ ਗਿਆ ਵਾ ਜਿਵੇਂ ਹਰੇਕ ਬੰਦਾ ਥੋੜਾ ਜਿਹਾ ਉਧਰ ਕਨਵਰਟ ਹੋ ਗਿਆ ਵਾ ਕੋਈ ਲੋਕ ਸੇਵਾ ਕਰ ਰਿਹਾ ਵਾ ਤੇ ਆਫਟਰ 올 ਹੁਣ ਹਰ ਇੱਕ ਚੀਜ਼ ਮਹਿੰਗਾਈ ਹੋ ਰਹੀ ਐ ਸਾਡੇ ਕੋਲ ਤਾਂ ਜਿਹੜਾ ਹੈਗਾ ਕਸਮਰ ਨੇ ਸਭ ਤੋਂ ਲਾਸਟ ਜਾਣਾ ਹੋਇਆ ਜਾਂ ਜਿਹਨੂੰ ਰਿਕੁਆਇਰਮੈਂਟਸ ਨੇ 골ਡ ਦੀਆਂ ਹਾਂ ਇਸ ਕੰਟਰੀ ਚ ਹੀ ਜਾ ਜਾਂਦੀ ਇੱਕ ਤਰ੍ਹਾਂ ਸਰ ਜਿਵੇਂ 골ਡ ਪ੍ਰਾਈਸ ਪਹਿਲੇ ਜਿਆਦਾ ਕੱਟ ਸੀਗਾ ਤੇ ਹੁਣ ਜਿਆਦਾ ਹੋ ਗਿਆ ਤੇ ਉੱਪਰ ਜੀਐਸਟੀ ਦੇ ਜਿਵੇਂ ਪਹਿਲੇ ਚਾਰ ਸਲੈਬ ਸੀਗੇ ਦੋ ਸਲੈਬਸ ਕੀਤੇ ਐ ਸੈਂਡਲ ਗਵਰਨਮੈਂਟ ਨੇ ਉਹਦਾ ਅਸਰ ਹੋਇਆ ਨਹੀਂ ਮੈਮ ਸਾਡੇ ਤੇ ਉਹੀ ਹੈ ਜੀ 3% ਹੀ ਜੀਐਸਟੀ ਹੈ ਜੋ ਪਹਿਲਾਂ ਹੁੰਦਾ ਸੀਗਾ ਉਹੀ ਹੋਣਾ ਹੈ ਬਿਲਕੁਲ ਬਿਲਕੁਲ ਸਰ ਜਿਵੇਂ ਮੀਡਲ ਕਲਾਸ ਬੰਦਾ ਗੋਲਡ ਲੈਂਡ ਲਈ ਨਹੀਂ ਸੋਚ ਸਕਦਾ ਅੱਜ ਦੀ ਘੜੀ ਦੇ ਵਿੱਚ ਜਿਵੇਂ ਅਲੱਗ-ਅਲੱਗ ਏਰੀਆ ਦੇ ਵਿੱਚ ਬਾੜ ਵਗੈਰਾ ਫਲੱਡਸ ਵਗੈਰਾ ਆਈਆਂ ਨੇ ਜਿਵੇਂ ਜੱਟ ਜੀ ਵੀਦਾਰ ਉਹ ਖੁੱਲਾ ਖਰਚਾ ਕਰਦੇ ਸੀਗੇ ਗੋਲਡ ਦੇ ਉੱਤੇ ਕਿ ਤਿਉਹਾਰ ਆਵਾਂਗੇ ਖੁੱਲਾ ਖਰਚਾ ਕਰਾਂਗੇ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਤੇ ਇਹ ਇਫੈਕਟ ਹੋਏਗਾ ਬਿਲਕੁਲ ਮੈਮ ਹੋਏਗਾ ਬਿਲਕੁਲ ਹੋਏਗਾ ਕਿਉਂਕਿ ਹੁਣ ਰੀਸੈਂਟਲੀ ਜਿਵੇਂ ਫਸਲ ਵਗੈਰਾ ਉਹਨਾਂ ਨੇ ਬੀਜੀ ਹੋਈ ਹੈ ਉਹ ਸਾਰੀ ਇੱਕ ਤਰ੍ਹਾਂ ਦੀ ਸਪੋਇਲ ਹੋ ਗਈ ਹੈ ਉਹਨਾਂ ਕੋਲ ਆਪਣਾ ਨਹੀਂ ਰਾਸ਼ਨ ਹੈਗਾ ਜਿਵੇਂ ਉਹ ਵੀ ਹੁਣ ਜਿਵੇਂ ਲੋਕ ਸੇਵਾ ਕਰ ਰਹੇ ਨੇ ਲੋਕੀ ਉਹੀ ਪੰਚਾਰ ਰਹੇ ਨੇ ਉਹਨਾਂ ਦਾ ਜੋ ਵੀ ਬੇਸਿਕ ਨੀਡਸ ਹੈਗੀਆਂ ਨੇ ਸਾਡਾ ਤਾਂ ਫਿਰ ਮੈਡਮ ਬਹੁਤ ਦੂਰ ਦੀ ਗੱਲ ਆ ਸਾਡੀ ਤਾਂ ਉਸ ਕਰਕੇ ਥੋੜਾ ਜਿਹਾ ਫਿਰ ਸਾਡੇ ਕੰਮ ਤੇ ਬਹੁਤ ਜ਼ਿਆਦਾ ਇੰਪੈਕਟ ਪਾਊਗਾ ਇਸ